ਇਹ ਸਾਡਾ ਖਾਦ ਪਾਉਣ ਦਾ ਸਿਸਟਮ ਚੈੱਕ ਕਰੋ ਜੀ। ਕਰੇਲਿਆਂ ਨੂੰ ਖਾਦ ਪਾ ਰਹੇ ਆ ਇੱਧਰ। ਇਹ ਸਾਡਾ ਕਰੇਲਾ ਲੱਗਾ ਜੀ, ਮਲਚਿੰਗ ਹੈ ਥੱਲੇ ਪਈ ਤੇ ਇਹਨੂੰ ਖੁੱਲ੍ਹਾ ਪਾਣੀ ਲਾਉਂਦੇ ਆਪਾਂ। ਤੇ ਛੋਟੀ ਮੋਟਰ ਚੱਲ ਰਹੀ ਜੀ 3 HP ਵਾਲੀ। ਲਾਈਟ ਜਿਹੜੀ ਹੁਣ ਤੁਹਾਨੂੰ ਪਤਾ ਦਿਨੇ ਆਉਂਦੀ ਨਹੀਂ। ਤੇ ਉਹ ਦੇਖੋ ਜੀ ਅੱਗੇ ਪਾਣੀ ਜਿਹੜਾ ਲੱਗ ਰਿਹਾ। ਤਾਂ ਇਹਨੂੰ ਅਸੀਂ ਖਾਦ ਕਿਹੜੇ ਤਰੀਕੇ ਨਾਲ ਪਾਉਂਦੇ ਹਾਂ, ਕਿਉਂਕਿ ਸਿੱਧੀ ਤਾਂ ਹੁਣ ਬੂਟਿਆਂ ਦੇ ਨੇੜੇ ਆਪਾਂ ਖਾਦ ਪਾ ਨਹੀਂ ਸਕਦੇ। ਇਸ 'ਚ ਖਾਦ ਜਿਹੜੀ ਵਾਟਰ ਸੋਲੂਬਲ ਪਾਈ ਦੀ ਜੀ। ਵਾਟਰ ਸੋਲੂਬਲ ਦਾ ਮਤਲਬ ਹੈ ਜਿਹੜੀ ਪਾਣੀ ਦੇ ਵਿੱਚ ਘੁਲ ਜਾਂਦੀ ਹੈ। ਦੇਖੋ ਇੱਥੇ ਖਾਦ ਪੈ ਰਹੀ ਆ, ਰੰਗ ਤੁਸੀਂ ਦੇਖ ਲਓ ਪਾਣੀ ਦਾ ਥੋੜ੍ਹਾ ਜਿਹਾ ਹੋ ਰਿਹਾ, ਪਰ ਤੁਸੀਂ ਇੱਧਰ ਆੜ ਦੇ ਵਿੱਚ ਖਾਲ 'ਚ ਕਿਤੇ ਵੀ ਦੇਖੋ ਕਿ ਖਾਦ ਜੰਮ ਨਹੀਂ ਰਹੀ, ਖਾਦ ਬਿਲਕੁਲ ਨਹੀਂ ਜੰਮੂਗੀ, ਕਿਉਂਕਿ ਇਹ ਵਾਲੀ ਜਿਹੜੀ ਖਾਦ ਹੈ, ਇਹ ਜਿਹੜੀ ਕੈਟਾਗਰੀ ਹੁੰਦੀ ਹੈ ਪਾਣੀ 'ਚ ਘੁਲਣ ਵਾਲੀ ਹੁੰਦੀ, ਘੁਲਣਸ਼ੀਲ ਖਾਦ ਹੈ। ਆਹ ਦੇਖੋ ਟੂਟੀ ਰਾਹੀਂ ਚੱਲ ਰਿਹਾ ਜੀ, ਇਹ ਡਰਮ ਭਰ ਦਈਦਾ। ਇਸ ਡਰਮ 'ਚ ਆਪਾਂ ਖਾਦ ਪਾ ਦੇਣੀ ਆ ਤੇ ਇਹ ਖਾਦ ਨੇ ਪਾਣੀ ਦੇ ਨਾਲ ਨਾਲ ਸਾਡੇ ਸਾਰੇ ਖੇਤ ਦੇ ਵਿੱਚ ਚਲੀ ਜਾਣਾ। ਜਿੱਥੇ ਹੁਣ ਅਸੀਂ ਇਹ 'ਚ 0-0-50 ਪਾਈ ਹੈ ਜੀ, 0-0-50 ਜਿਹਨੂੰ ਆਪਾਂ ਪੋਟਾਸ਼ੀਅਮ ਸਲਫੇਟ ਕਹਿ ਦਿੰਦੇ ਆ, ਤੇ 3 ਕਿਲੋ ਕਿੱਲੇ ਦੀ ਪਾਉਂਦੇ ਆ ਜੀ ਅਸੀਂ। ਕੋਈ ਵੀ ਖਾਦ ਤੁਸੀਂ ਇਹ 'ਚ ਵਰਤ ਸਕਦੇ ਹੋ ਆਪਣੀ ਸਟੇਜ ਦੇ ਹਿਸਾਬ ਨਾਲ, ਫਸਲ ਦੀ ਸਟੇਜ ਦੇ ਹਿਸਾਬ ਨਾਲ। ਦੇਖੋ ਇੱਥੋਂ ਇਹਨੇ ਸਾਰੇ ਪਾਣੀ ਦੇ ਨਾਲ ਮਿਲ ਕੇ ਤੇ ਚਲੀ ਜਾਣਾ। ਇਹਦੀ ਖੂਬੀ ਇਹੀ ਹੈ ਕਿ ਇਹ ਖਾਦ ਖਾਲੀ ਦੇ ਵਿੱਚ ਜੰਮਦੀ ਨਹੀਂ, ਡਿਸਟਰੀਬਿਊਟ ਹੋ ਜਾਂਦੀ ਹੈ ਜੀ ਹਰ ਜਗ੍ਹਾ ਤੇ। ਹੁਣ ਸਾਡੇ ਕਰੇਲਿਆਂ ਦੀ ਤੁੜਾਈ ਜਿਹੜੀ ਸ਼ੁਰੂ ਆ, ਤੁੜਾਈ ਸ਼ੁਰੂ ਹੋਣ ਦੇ ਕਾਰਨ ਇਹ 'ਚ ਸਮੱਸਿਆ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹਦੇ ਨਾਲ ਫਿਰ ਉਹਦਾ ਪੋਟਾਸ਼ੀਅਮ ਦਾ ਲੈਵਲ ਥੋੜ੍ਹਾ ਜਿਹਾ ਵਧਾ ਰਹੇ ਆ। ਦੇਖੋ ਇਹ ਇੱਧਰ ਡਾਊਨੀ ਮਿਲਡਿਊ ਦਾ ਆਇਆ ਸੀ, ਹੁਣ ਤਾਂ ਬਿਲਕੁਲ ਖਤਮ ਹੋ ਗਈ ਡਾਊਨੀ ਮਿਲਡਿਊ। ਤੇ ਜਿੱਥੇ ਡਾਊਨੀ ਮਿਲਡਿਊ ਆਉਂਦੀ ਹੈ ਉੱਥੇ ਸਾਨੂੰ ਪੋਟਾਸ਼ੀਅਮ ਦਾ ਲੈਵਲ ਆਪਣੇ ਖੇਤ ਦੇ ਵਿੱਚ ਵਧਾਉਣਾ ਪੈਂਦਾ। ਤੇ ਕਰੇਲੇ ਦੀ ਤੁੜਾਈ ਸ਼ੁਰੂ ਹੈ ਜੀ। ਕਿਹੜੇ ਕਿਹੜੇ ਏਰੀਏ 'ਚ ਕਰੇਲੇ ਦੀ ਤੁੜਾਈ ਸ਼ੁਰੂ ਹੋ ਗਈ ਇਹ ਵੀ ਦੱਸ ਦਿਓ। ਇੱਧਰ ਦੇਖੋ ਜੀ, ਕਰੇਲੇ ਦੀ ਤੁੜਾਈ ਬਿਲਕੁਲ ਸਾਡੀ ਚੱਲ ਰਹੀ ਆ ਤੇ ਵੇਲਾਂ ਦੀ ਹਾਲਾਤ ਤੁਸੀਂ ਆਪ ਦੇਖ ਸਕਦੇ ਹੋ। 1 ਮਈ 2024 ਨੂੰ ਇਹ ਵੀਡੀਓ ਮੈਂ ਸ਼ੂਟ ਕਰ ਰਿਹਾ ਤੇ ਪਾਣੀ ਦੇਖੋ ਲੱਗਦਾ ਹੋਇਆ ਇੱਧਰ। ਇਸ ਤਰੀਕੇ ਨਾਲ ਜੇ ਤੁਸੀਂ ਮਲਚਿੰਗ ਤੇ ਖੇਤੀ ਕੀਤੀ ਹੈ ਤਾਂ ਤੁਸੀਂ ਆਪਣੀਆਂ ਫਸਲਾਂ ਨੂੰ ਪਾਣੀ ਲਾ ਸਕਦੇ ਹੋ। ਪਾਣੀ ਲਾਉਣ ਤੋਂ ਪਹਿਲਾਂ ਅਸੀਂ ਇੱਧਰੋਂ ਵੇਲਾਂ ਵੂਲਾਂ ਜਿਹੜੀਆਂ ਤਾਂਹ ਚੁੱਕ ਦਿੰਦੇ ਹਾਂ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਹੇਠਾਂ ਗਈਆਂ ਹੁੰਦੀਆਂ। ਸਾਰੀਆਂ ਨਹੀਂ ਚੁੱਕੀਆਂ ਜਾਂਦੀਆਂ, ਥੋੜ੍ਹੀਆਂ ਬਹੁਤੀਆਂ ਚੁੱਕ ਦਿੰਦੇ ਹਾਂ ਜੀ। ਤੇ ਇਹ ਮਲਚਿੰਗ ਹੈ ਜੀ ਇੱਧਰ ਪਾਈ ਹੋਈ। ਤੇ ਹੁਣ ਮਲਚਿੰਗ ਤੋਂ ਪਾਣੀ ਇਹ ਕਿਵੇਂ ਪਹੁੰਚਾਉਣਾ ਜੀ, ਇਹ ਦੇਖੋ ਇੱਧਰੋਂ ਆਪਾਂ ਮਲਚਿੰਗ ਹੈ ਨਾ, ਜਿੱਥੇ ਪਾਣੀ ਜਿਹੜੀ ਖੇਤ 'ਚ ਰਹਿਣਾ, ਉਹ ਆਪਾਂ ਪੁੱਟੀ ਹੋਈ ਹੈ ਜੀ। ਇਹਨੂੰ ਇੱਦਾਂ ਤਾਂਹ ਚੁੱਕ ਦੇਣਾ, ਇੱਦਾਂ ਤਾਂਹ ਚੁੱਕ ਦੇਣਾ, ਇਹਦੇ ਨਾਲ ਨਮੀ ਚੜ੍ਹ ਜੂਗੀ। ਜੇ ਤੁਹਾਡੀ ਇਹ ਮਿੱਟੀ ਦੇ ਵਿੱਚ ਇੱਦਾਂ ਦੱਬੀ ਹੋਈ, ਉੱਤੇ ਮਿੱਟੀ ਪਈ ਹੋਈ, ਤੇ ਫਿਰ ਤੁਹਾਡਾ ਪਾਣੀ ਪੂਰਾ ਪ੍ਰੋਪਰ ਨਹੀਂ ਜਾਣਾ। ਇੰਨਾ ਕੁ ਧਿਆਨ ਰੱਖਿਓ ਕਿ ਜਦੋਂ ਤੁਸੀਂ ਫਲੱਡ ਇਰੀਗੇਸ਼ਨ ਕਰਦੇ ਹੋ, ਜਦੋਂ ਤੁਹਾਡੀਆਂ ਵੇਲਾਂ ਤਿਆਰ ਹੋ ਜਾਣ ਤੇ ਇਹ ਸਾਈਡਾਂ ਤੋਂ ਮਲਚਿੰਗ ਜਿਹੜੀ ਪੁੱਟ ਦੇਣੀ ਆ, ਉੱਪਰ ਬਿਲਕੁਲ ਪਈ ਰਹਿਣ ਦੇਣੀ, ਸਾਈਡਾਂ ਪੁੱਟ ਕੇ ਫਿਰ ਉੱਥੇ ਰੱਖ ਦੇਣੀਆਂ ਜੀ, ਉੱਪਰ ਨੀਚੇ ਨਹੀਂ ਕਰਨੀ। ਉਹਦੇ ਨਾਲ ਕੀ ਹੈ ਕਿ ਥੱਲਿਓਂ ਦੀ ਪਾਣੀ ਦਾ ਫਲੋ ਜਿਹੜਾ ਉਹ ਸ਼ੁਰੂ ਹੋ ਜਾਊਗਾ, ਕਿ ਤੁਹਾਡੀ ਜਿਹੜੀ ਕੁਆਲਿਟੀ ਇੰਪਰੂਵ ਹੋਣੀ ਸ਼ੁਰੂ ਹੋ ਜਾਊਗੀ। ਤਾਂ ਤੁਸੀਂ ਦੇਖੋ ਵੇਲਾਂ ਦੀ ਕੁਆਲਿਟੀ, ਵੇਲਾਂ ਦੇ ਡੰਗ ਦੇਖੋ, ਚੈੱਕ ਕਰੋ। ਤੇ ਹੁਣ 0-0-50 ਦੀ ਵਰਤੋਂ ਅਸੀਂ ਕਰ ਰਹੇ ਹਾਂ ਜੀ, 3 ਕਿਲੋ ਪ੍ਰਤੀ ਏਕੜ। ਤੇ ਇਹਨਾਂ ਤੇ ਆਪਾਂ ਪੂਰੇ ਸ਼ਡਿਊਲ ਦੀ ਵੀਡੀਓ ਵੀ ਬਣਾ ਕੇ ਤੁਹਾਡੇ ਨਾਲ ਪਾਵਾਂਗੇ ਵੀ ਕਿਹੜੇ ਕਿਹੜੇ ਟਾਈਮ ਤੇ ਕਿਹੜੀ ਕਿਹੜੀ ਖਾਦ, ਕਿਹੜੀ ਕਿਹੜੀ ਸਪਰੇਅ ਜਿਹੜੀ ਆਪਾਂ ਕਰਨੀ ਆ।
ਤੇ ਕਿਹੜੇ ਕਿਹੜੇ ਏਰੀਏ 'ਚ ਤੁਹਾਡੀ ਕਰੇਲੇ ਦੀ ਤੜਾਈ ਸ਼ੁਰੂ ਹੋ ਰਹੀ ਹੈ ਤੇ ਕੀ ਰੇਟ ਹੈ, ਕੀ ਪਰਫਾਰਮੈਂਸ ਆ ਰਹੀ ਹੈ, ਤੇ ਵੀਡੀਓ ਦੇ ਵਿੱਚ ਜ਼ਰੂਰ ਦੱਸਿਓ। ਇੱਧਰ ਦੇਖੋ ਜੀ, ਸਾਡੇ ਐਂ ਪੂਰੇ ਖਾਲੀ ਪਏ ਆ, ਸਿਸਟਮ ਪੂਰਾ ਸੁੱਕਾ, ਨਦੀਨ ਵੀ ਬਹੁਤ ਘੱਟ ਹੈ ਜੀ। ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਨਦੀਨ ਵਗੈਰਾ ਸਾਡੇ ਖੇਤਾਂ 'ਚ ਨਾ ਹੋਣ। ਤੇ ਇੱਕ ਤੁਹਾਨੂੰ ਮੈਂ ਹੋਰ ਚੀਜ਼ ਜਿਹੜੀ ਦਿਖਾਉਣੀ ਚਾਹੁੰਦਾ, ਅਸੀਂ ਹਰ ਖੇਲ ਦੇ ਵਿੱਚ ਪਾਣੀ ਨਹੀਂ ਛੱਡਦੇ। ਦੇਖੋ, ਇਸ ਖੇਲ ਦੇ ਵਿੱਚ ਸਾਡੇ ਪਾਣੀ ਆਊਗਾ ਜੀ, ਠੀਕ ਹੈ। ਇਧਰੋਂ ਇਸ ਵੇਲਾਂ ਨੂੰ, ਇਹਨਾਂ ਨੂੰ ਵੀ ਪਾਣੀ ਜਾਊਗਾ, ਇਹਨਾਂ ਵੇਲਾਂ ਨੂੰ ਵੀ ਪਾਣੀ ਜਾਊਗਾ। ਉਸ ਤੋਂ ਬਾਅਦ ਆਹ ਵਾਲੀ ਸਾਡੀ ਜਿਹੜੀ ਲਾਈਨ ਹੈ ਵਿੱਚ, ਇਹ ਸੁੱਕੀ ਹੋਊਗੀ ਜੀ। ਇੱਧਰ ਤੁਸੀਂ ਚੈੱਕ ਕਰੋ, ਇਹ ਖੇਲ ਸਾਡੀ ਸੁੱਕੀ ਰਹੂਗੀ, ਇਹਨੂੰ ਅਸੀਂ ਪਾਣੀ ਨਹੀਂ ਦੇਣਾ। ਇਹਦੇ ਨਾਲ ਸਾਡੀ ਪਾਣੀ ਦੀ ਵੀ ਬਚਤ ਹੁੰਦੀ ਹੈ ਤੇ ਸਾਡਾ ਨਦੀਨ ਵੀ ਘੱਟ ਹੁੰਦਾ। ਤੇ ਮੰਨ ਲਓ ਅਸੀਂ ਸਵੇਰੇ ਵੀ, ਕੱਲ੍ਹ ਨੂੰ ਵੀ ਇਹਦੀ ਤੜਾਈ ਕਰ ਸਕਦੇ ਹਾਂ, ਇਹਨਾਂ ਸਾਈਡਾਂ 'ਚ ਅਸੀਂ ਜਾ ਕੇ ਤੜਾਈ ਕਰ ਸਕਦੇ ਹਾਂ। ਇਸੇ ਤਰੀਕੇ ਦੇ ਨਾਲ ਸਾਰਾ ਖੇਤ ਹੀ ਇਸੇ ਤਰੀਕੇ ਨਾਲ ਅਸੀਂ ਡਿਜ਼ਾਈਨ ਕਰਦੇ ਹਾਂ ਤੇ ਹਰ ਇੱਕ ਫਸਲ ਦਾ ਇਸੇ ਤਰੀਕੇ ਨਾਲ ਡਿਜ਼ਾਈਨ ਕਰਦੇ ਹਾਂ। ਦੇਖੋ, ਇੱਧਰ ਪਾਣੀ ਆ ਰਿਹਾ ਜੀ, ਕਿਉਂਕਿ ਬਹੁਤ ਛੋਟੀ ਮੋਟਰ 3 HP ਵਾਲੀ ਚੱਲ ਰਹੀ ਹੈ, ਤਾਂ ਸਿੰਗਲ ਫੇਸ। ਤੇ ਆਹ ਦੇਖੋ, ਆਹ ਖਾਲੀ ਹੈ ਜੀ। ਇਸੇ ਤਰੀਕੇ ਨਾਲ ਇੱਧਰ ਪਾਣੀ ਆਊਗਾ ਤੇ ਆਹ ਖਾਲੀ ਰਹਿ ਜੂਗੀ ਜੀ। ਇਹ ਫਾਰਮੂਲਾ ਵਰਤੋ, ਤੁਹਾਡਾ ਪਾਣੀ ਵੀ ਘੱਟ ਲੱਗੂਗਾ, ਤੁਹਾਡੀਆਂ ਵੇਲਾਂ ਸਵਸਥ ਵੀ ਰਹਿਣਗੀਆਂ ਤੇ ਬਿਮਾਰੀਆਂ ਵੀ ਘਟਣਗੀਆਂ ਤੇ ਜਿਹੜੀ ਤੁਹਾਡੀ ਖਾਦ ਹੈ ਉਹਦੀ ਵੀ ਵਰਤੋਂ ਘੱਟ ਹੋਊਗੀ ਜੀ। ਇਹਦੇ ਸੰਬੰਧ 'ਚ ਹੋਰ ਕੋਈ ਸਵਾਲ ਜਾਂ ਸੁਝਾਅ ਹੋਏ ਤਾਂ ਜ਼ਰੂਰ ਸਾਂਝਾ ਕਰਿਓ ਜੀ। ਵੀਡੀਓ ਦੀ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।